ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ AmanVegRasoi ਵਿੱਚ। ਅੱਜ ਤੁਹਾਡੇ ਨਾਲ ਮੈਂ ਚਨਾ ਕੁਲਚਾ ਬਣਾਉਣ ਦੀ ਰੈਸਪੀ ਸ਼ੇਅਰ ਕਰਨ ਜਾ ਰਹੀ ਹਾਂ। ਚਨਾ ਕੁਲਚਾ ਅਸੀਂ ਘਰ ਵਿੱਚ ਬਹੁਤ ਵਧੀਆ ਬਣਾ ਕੇ ਤਿਆਰ ਕਰ ਸਕਦੇ ਹਾਂ ਅਤੇ ਇਸ ਦਾ ਟੇਸਟ ਬਾਜ਼ਾਰ ਦੇ ਚਨੇ ਕੁਲਚੇ ਨਾਲੋਂ ਕਿਤੇ ਜ਼ਿਆਦਾ ਵਧੀਆ ਹੁੰਦਾ ਹੈ। ਚਨੇ ਕੁਲਚੇ ਬਣਾਉਣ ਦੇ ਲਈ ਅਸੀਂ ਇੱਕ ਕਟੋਰੀ ਵਾਈਟ ਚਨੇ ਲਏ ਹਨ। ਇਹਨਾਂ ਨੂੰ ਅਸੀਂ 4-5 ਘੰਟੇ ਲਈ ਭਿਉਂ ਕੇ ਰੱਖ ਦੇਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਪੂਰੀ ਰਾਤ ਵੀ ਭਿਉਂ ਕੇ ਰੱਖ ਸਕਦੇ ਹੋ। ਚਨੇ ਸਾਡੇ ਚੰਗੀ ਤਰ੍ਹਾਂ ਸੌਫਟ ਹੋ ਚੁੱਕੇ ਹਨ। ਹੁਣ ਅਸੀਂ ਇਹਨਾਂ ਨੂੰ ਕੁੱਕਰ ਵਿੱਚ ਬੋਇਲ ਕਰ ਲਵਾਂਗੇ। ਤਿੰਨ ਅਸੀਂ ਮੀਡੀਅਮ ਸਾਈਜ਼ ਦੇ ਆਲੂ ਛਿੱਲੇ ਹਨ। ਆਲੂ ਅਤੇ ਚਨੇ ਅਸੀਂ ਇਕੱਠੇ ਬੋਇਲ ਕਰਾਂਗੇ। ਤੁਸੀਂ ਚਾਹੋ ਤਾਂ ਆਲੂ ਅਲੱਗ ਵੀ ਬੋਇਲ ਕਰ ਸਕਦੇ ਹੋ। ਪ੍ਰੈਸ਼ਰ ਕੁੱਕਰ ਵਿੱਚ ਅਸੀਂ ਆਲੂ ਪਾ ਲਏ ਹਨ। ਲੋੜ ਦੇ ਹਿਸਾਬ ਨਾਲ ਅਸੀਂ ਇਸ ਵਿੱਚ ਪਾਣੀ ਪਾ ਲਿਆ ਹੈ। ਭਿੱਜੇ ਹੋਏ ਚਨੇ ਅਸੀਂ ਪ੍ਰੈਸ਼ਰ ਕੁੱਕਰ ਵਿੱਚ ਪਾ ਲਏ ਹਨ। ਇੱਕ ਚਮਚ ਅਸੀਂ ਇਸ ਵਿੱਚ ਨਮਕ ਪਾ ਲਿਆ ਹੈ। ਨਮਕ ਨਾਲ ਚਨੇ ਜਲਦੀ ਸੌਫਟ ਹੋ ਜਾਂਦੇ ਹਨ। 3-4 ਵਿਸਲਾਂ ਅਸੀਂ ਇਹਨਾਂ ਨੂੰ ਲਗਾ ਲਵਾਂਗੇ। 3-4 ਵਿਸਲਾਂ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਸੇ ਸਟ੍ਰੇਨਰ ਵਿੱਚ ਇਹਨਾਂ ਦਾ ਪਾਣੀ ਛਾਣ ਲਵਾਂਗੇ। ਚਨੇ ਸਾਡੇ ਇਸ ਤਰ੍ਹਾਂ ਬਿਲਕੁਲ ਸੌਫਟ ਹੋਣੇ ਚਾਹੀਦੇ ਹਨ, ਤਾਂ ਹੀ ਸਾਡੇ ਕੁਲਚੇ ਵਧੀਆ ਬਣ ਕੇ ਤਿਆਰ ਹੋਣਗੇ। ਹੁਣ ਅਸੀਂ ਆਪਣੇ ਚਨੇ ਕਿਸੇ ਬਾਉਲ ਵਿੱਚ ਪਾ ਲਏ ਹਨ। ਆਲੂ ਠੰਡੇ ਹੋਣ ਤੋਂ ਬਾਅਦ ਅਸੀਂ ਇਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਹੈ। ਬਰੀਕ ਕੀਤੇ ਹੋਏ ਅਸੀਂ ਇੱਥੇ ਪਿਆਜ਼ ਪਾਵਾਂਗੇ। ਬਰੀਕ ਚੌਪ ਕੀਤਾ ਹੋਇਆ ਅਸੀਂ ਇਸ ਵਿੱਚ ਅੱਧਾ ਕੱਪ ਖੀਰਾ ਪਾ ਲਿਆ ਹੈ। ਖੀਰੇ ਨਾਲ ਇਸ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਬਣ ਜਾਂਦਾ ਹੈ। ਥੋੜ੍ਹੇ ਜਿਹੇ ਅਸੀਂ ਕੱਟੇ ਹੋਏ ਟਮਾਟਰ ਪਾਏ ਹਨ। 2 ਹਰੀਆਂ ਮਿਰਚਾਂ ਪਾਈਆਂ ਹਨ। 2 ਨਿੰਬੂਆਂ ਦਾ ਅਸੀਂ ਇੱਥੇ ਰਸ ਨਿਚੋੜ ਕੇ ਪਾ ਲਿਆ ਹੈ। 2 ਚਮਚ ਅਸੀਂ ਮਿੱਠੀ ਇਮਲੀ ਪਾਈ ਹੈ। ਅੱਧਾ ਚਮਚ ਅਸੀਂ ਇੱਥੇ ਜੀਰਾ ਪਾਊਡਰ ਦਾ ਪਾਇਆ ਹੈ। ਅੱਧਾ ਚਮਚ ਅਸੀਂ ਇੱਥੇ ਚਾਟ ਮਸਾਲਾ ਪਾਇਆ ਹੈ। ਟੇਸਟ ਦੇ ਹਿਸਾਬ ਨਾਲ ਅਸੀਂ ਇੱਥੇ ਨਮਕ ਪਾ ਲਿਆ ਹੈ। ਕੱਟਿਆ ਹੋਇਆ ਹਰਾ ਧਨੀਆ ਪਾਵਾਂਗੇ। ਜੋ ਜੋ ਚੀਜ਼ਾਂ ਤੁਹਾਨੂੰ ਮੈਂ ਇੱਥੇ ਵਿਖਾਈਆਂ ਹਨ, ਤੁਸੀਂ ਇਹ ਸਾਰੀਆਂ ਇਸ ਵਿੱਚ ਐਡ ਕਰਨੀਆਂ ਹਨ, ਤਾਂ ਹੀ ਤੁਹਾਡੇ ਚਨੇ ਕੁਲਚੇ ਵਧੀਆ ਬਣ ਕੇ ਤਿਆਰ ਹੋਣਗੇ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਤੁਸੀਂ ਵੇਖ ਸਕਦੇ ਹੋ ਸਾਡੀ ਫਿਲਿੰਗ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਜਿੰਨੀ ਇਹ ਵੇਖਣ ਵਿੱਚ ਵਧੀਆ ਲੱਗਦੀ ਹੈ, ਉਸ ਤੋਂ ਕਿਤੇ ਜ਼ਿਆਦਾ ਇਹ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇਸ ਨੂੰ ਇਸੇ ਤਰੀਕੇ ਨਾਲ ਵੀ ਖਾ ਸਕਦੇ ਹੋ। ਖਾਣ ਵਿੱਚ ਇਹ ਬਹੁਤ ਵਧੀਆ ਬਣਦੀ ਹੈ। ਸਾਰੇ ਮਸਾਲਿਆਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ।
ਇੱਥੇ ਅਸੀਂ ਰੈਡੀਮੇਡ ਕੁਲਚੇ ਲਏ ਹਨ। ਕੁਲਚੇ ਨੂੰ ਅਸੀਂ ਸੈਂਟਰ ਵਿੱਚ ਕੱਟ ਲਗਾ ਲਵਾਂਗੇ। ਇਸ ਤਰੀਕੇ ਨਾਲ ਅਸੀਂ ਕੋਈ ਤਿੱਖਾ ਚਾਕੂ ਲੈਣਾ ਹੈ ਅਤੇ ਇਸ ਨੂੰ ਸੈਂਟਰ ਵਿੱਚੋਂ ਕੱਟ ਲੈਣਾ ਹੈ। ਕੁਲਚੇ ਨੂੰ ਅਸੀਂ ਪੂਰਾ ਨੀਚੇ ਤੱਕ ਨਹੀਂ ਕੱਟਣਾ, ਹਾਫ ਕੱਟ ਲਗਾ ਕੇ ਇਸ ਦੀ ਇਸ ਤਰੀਕੇ ਦੀ ਅਸੀਂ ਇੱਕ ਪਾਕਟ ਬਣਾ ਲਵਾਂਗੇ। ਕੁਲਚੇ ਨੂੰ ਅਸੀਂ ਕੱਟ ਲਗਾ ਲਿਆ ਹੈ। ਇਸੇ ਤਰ੍ਹਾਂ ਅਸੀਂ ਆਪਣੇ ਸਾਰੇ ਕੁਲਚੇ ਤਿਆਰ ਕਰ ਲਵਾਂਗੇ। ਹੁਣ ਅਸੀਂ ਨੌਨ ਸਟਿਕ ਤਵਾ ਲਿਆ ਹੈ, ਉਸ ਤੇ ਥੋੜਾ ਜਿਹਾ ਬਟਰ ਲਗਾਵਾਂਗੇ ਅਤੇ ਅਸੀਂ ਆਪਣੇ ਕੁਲਚਿਆਂ ਨੂੰ ਇਸ ਤੇ ਸੇਕ ਲਵਾਂਗੇ। ਕੁਲਚਿਆਂ ਨੂੰ ਅਸੀਂ ਬਹੁਤ ਜ਼ਿਆਦਾ ਨਹੀਂ ਸੇਕਣਾ, ਨਹੀਂ ਤਾਂ ਇਹਨਾਂ ਦਾ ਕਲਰ ਚੇਂਜ ਹੋ ਜਾਵੇਗਾ। ਹਲਕਾ ਜਿਹਾ ਅਸੀਂ ਇਹਨਾਂ ਨੂੰ ਸੇਕਣਾ ਹੈ। ਹੁਣ ਅਸੀਂ ਕੁਲਚਿਆਂ ਵਿੱਚ ਆਪਣੀ ਫਿਲਿੰਗ ਭਰ ਲਵਾਂਗੇ। ਚੰਗੀ ਤਰ੍ਹਾਂ ਅਸੀਂ ਇਸ ਨੂੰ ਦਬਾ ਦਬਾ ਕੇ ਇਸ ਤਰੀਕੇ ਨਾਲ ਭਰ ਲਵਾਂਗੇ। ਗਾਰਨਿਸ਼ਿੰਗ ਲਈ ਮੈਂ ਇਸ ਤੇ ਧਨੀਆ ਲਗਾ ਰਹੀ ਹਾਂ। ਕੁਲਚੇ ਸਾਡੇ ਬਣ ਕੇ ਤਿਆਰ ਹੋ ਚੁੱਕੇ ਹਨ। ਜੇਕਰ ਤੁਹਾਨੂੰ ਮੇਰੀ ਰੈਸਪੀ ਚੰਗੀ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.